ਉਹ ਸਭ ਕਿਹੜਾ ਚਾਹਜਾ ਅੱਜ ਪੰਜਾਬ ਤੋਂ ਮਹਿਮਾਨ ਦੀ ਲੰਬਿੰਗ ਵਾਲੇ ਆ ਰਹੇ ਅੱਜ ਬੜੇ ਮਾਣ ਦੀ ਗੱਲ ਹੈ ਸਾਡੇ ਦੇਸ਼ ਦੇ ਜਿਹੜੇ 올ੰਪੀਅਨ ਨੇ ਅੱਜ ਗੁਰੂ ਨਗਰੀ ਪਹੁੰਚ ਰਹੇ ਨੇ ਜਿਹੜੇ ਮੈਡਲ ਜਿੱਤ ਕੇ ਆਏ ਨੇ ਅਸੀਂ ਉਹਨਾਂ ਨੂੰ ਰਿਸੀਵ ਕਰਨ ਦਾ ਉਸ ਤੇ ਇੱਥੇ ਪਹੁੰਚੇ ਹੈ ਇਹ ਬਹੁਤ ਹੀ ਵਧਾਈ ਦੇ ਪਾਤਰ ਨੇ ਸਾਰਾ ਦੇਸ਼ ਹੀ ਵਧਾਈ ਦਾ ਪਾਤਰ ਹੈ ਪੰਜਾਬ ਵੀ ਵਧਾਈ ਦਾ ਪਾਤਰ ਹੈ ਸਾਡੇ ਨਗਰੀ ਗੁਰੂ ਨਗਰੀ ਵਧਾਈ ਦੀ ਪਾਤਰ ਹੈ ਕਿ ਜਿਸ ਧਰਤੀ ਦੀ ਜਰਖੇਜ ਧਰਤੀ ਚੋਂ ਇਹ ਨੌਜਵਾਨ ਪੈਦਾ ਹੋ ਕੇ ਆਪਣੀ ਮਿਹਨਤ ਦੇ ਬਲ ਬੁੱਤੀ ਦੇ ਨਾਲ ਅੱਜ ਉਹਨਾਂ ਨੇ ਸਾਡੇ ਦੇਸ਼ ਦਾ ਮਾਣ ਵਧਾਇਆ ਸਾਡੇ ਪੰਜਾਬ ਦਾ ਮਾਣ ਵਧਾਇਆ ਉਹਨਾਂ ਨੂੰ ਅੱਜ ਲੈਣ ਆਏ ਉਹਨਾਂ ਦਾ ਸਵਾਗਤ ਕਰਨ ਆਏ ਅਸੀਂ ਪਰਿਵਾਰਾਂ ਦੇ ਵੱਲੋਂ ਥੋੜਾ ਸ਼ੁਭਾ ਕੀਤਾ ਜਾ ਰਿਹਾ ਹੈ ਤੇ ਬਾਕੀ ਸਰਕਾਰਾਂ ਲੋ ਬੜੇ ਪ੍ਰਧਾਨਕਤੀ ਆ ਰਹੇ ਨੇ ਖਿਡਾਰੀਆਂ ਨੂੰ ਪੰਜਾਬ ਦੀ ਸਰਕਾਰੋਂ ਬਿਲਕੁਲ ਘੱਟ ਹੈ ਇਸ ਗੱਲ ਦੀ ਅਸੀਂ ਮੀਨਸ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਹਰਿਆਣੇ ਦੇ ਬਰਾਬਰ ਤੁਸੀਂ ਪੈਸੇ ਦਿਓ ਪਿਛਲੇ ਵਾਰੀ ਜਦੋਂ ਕੈਪਟਨ ਸਰਕਾਰ ਸੀ ਸਾਡੀ ਕਾਂਗਰਸੀ ਉਦੋਂ ਵੀ 1 ਕਰੋੜ ਰੁਪਏ ਪਹਿਲਾਂ ਅਨਾਉਂਸ ਕੀਤਾ ਸੀ ਫਿਰ ਅਸੀਂ ਸਾਰੇ ਐਮਪੀ ਇਕੱਠੇ ਹੋ ਕੇ ਗਏ ਸਾਂ 2-2 ਕਰੋੜ ਰੁਪਏ ਇਹਨਾਂ ਨੇ ਉਦੋਂ ਦਿੱਤਾ ਸੀ ਪਰਿਵਾਰਾਂ ਨੂੰ ਅ 2 ਕਰੋੜ ਤੇ 1 ਲੱਖ ਰੁਪਈਆ ਉਦੋਂ ਜਿਹੜਾ ਸੀ ਅਸੀਂ ਖੁਦ ਐਮਪੀ ਸਾਰਿਆਂ ਨੇ ਰਿਕੁਐਸਟ ਕਰਕੇ ਉਦੋਂ ਦਿੱਲੀ ਕਰਵਾਇਆ ਸੀ ਤੇ ਹੁਣ ਵੀ ਰਿਕੁਐਸਟ ਕਰਾਂਗੇ ਸੀਐਮ ਸਾਹਿਬ ਨੂੰ ਮਿਲ ਕੇ ਵੀ ਵੀ ਇਮੀਡੀਏਟਲੀ ਤੁਸੀਂ ਉਹਦੇ ਇਕੁਅਲ ਰਕਮ ਦਿਓ ਜਿੰਨੇ ਹਰਿਆਣਾ ਦੇ ਰਿਹਾ ਉਹਦੋਂ ਇੱਕ ਵੱਧ ਰੱਖੋ ਕਿਉਂਕਿ ਦੇਖੋ ਖੇਰ ਤੇ ਜਾ ਕੇ ਆਰਥਿਕਤਾ ਬਹੁਤ ਵੱਡੀ ਚੀਜ਼ ਹੈ ਜ ਜਦ ਨਾ ਜਰ ਕਿਸੇ ਦੀ ਆਰਥਿਕਤਾ ਮਜ਼ਬੂਤ ਨਹੀਂ ਹੋਊਗੀ ਉਹ ਧਿਆਨ ਨਹੀਂ ਦੇ ਪਾਊਗਾ ਹੁਣ ਜਦੋਂ ਪਲੇਅਰ ਸੀ ਉਦੋਂ ਕੁਆਰੀ ਵੀ ਸੀ ਖੇਡਦੇ ਸੀ ਹੁਣ ਗਾ ਜਿੰਮੇਵਾਰੀਆਂ ਵੱਧ ਜਾਣੀਆਂ ਨੇ ਖਰਚੇ ਵੱਧ ਜਾਂਦੇ ਆ ਤਾਂ ਸਰਕਾਰ ਉਹਨਾਂ ਦੀ ਮਦਦ ਕਰੇ ਤੇ ਮੋਸਟ ਜਿਹੜੇ ਪਲੇਅਰ ਨੇ ਬਹੁਤ ਵੱਡੇ ਘਰਾਂ ਕਿਉਂ ਨਹੀਂ ਗਏ ਉਹ ਮਿਹਨਤ ਕਰਕੇ ਹੀਲੇ ਘਰਾਂ ਚੋਂ ਤਾਂ ਗਏ ਸੋਨਾ ਵਾਸਤੇ ਆਰਥਿਕ ਮਦਦ ਦਾ ਬਹੁਤ ਲਾਹਾ ਹੁੰਦਾ ਔਰ ਉਹ ਵੀ ਦੇਣ ਮੈਂ ਐਨਆਰਈ ਭਰਾਵਾਂ ਨੂੰ ਕਹੂੰ ਜਿਹੜੇ ਵੱਡੇ ادارے ਨੇ ਪੰਜਾਬ ਦੇ ਉਹ ਵੀ ਖੁੱਲ੍ਹ ਕੇ ਮਦਦ ਕਰਨ ਉਹਨਾਂ ਦੇ ਪੰਜਾਬ ਤੇ ਕਈ ਸਟੇਡੀਅਮ ਹੈਗੇ ਨੇ ਪਿੰਡਾਂ ਦੇ ਜਿਹੜੇ ਕੀ ਕਾਫੀ ਖਸਤਾ ਹਾਲ ਦੇ ਵਿੱਚ ਹੈਗੇ ਨੇ ਤੇ ਉੱਥੇ ਪ੍ਰੈਕਟਿਸ ਨਹੀਂ ਹੁੰਦੀ ਜਿਹੜੇ ਪਿੰਡਾਂ ਦੇ ਬਿਲਕੁਲ ਅਸੀਂ ਹੁਣ ਗਾਂ ਧਿਆਨ ਦਵਾਂਗੇ ਮੈਂ ਤੇ ਆ ਹੁਣੇ 올ੰਪੀਅਨ ਸਾਹਿਬ ਨਾਲ ਸਾਰਿਆਂ ਨਾਲ ਬਹਿ ਕੇ ਗੱਲ ਹੋਈ ਭਾਜੀ ਪਰਕਟੂਸੀਆ ਬੁਲੈਂਦਰੋ ਨਹੀਂ que tá